ਲਾਲਜੀਤ ਭੁੱਲਰ ਮੁਰਦਾਬਾਦ, ਲਾਲਜੀਤ ਭੁੱਲਰ ਮੁਰਦਾਬਾਦ, ਲਾਲਜੀਤ ਭੁੱਲਰ ਮੁਰਦਾਬਾਦ, ਲਾਲਜੀਤ ਭੁੱਲਰ ਮੁਰਦਾਬਾਦ। ਹਾਂਜੀ, ਮੇਰਾ ਪਰਮਦੀਪ ਸਿੰਘ ਜੋੜਾ ਜੀ, ਮੈਂ ਪ੍ਰੈਜ਼ੀਡੈਂਟ ਹਾਂ ਕਿਤੇ ਡਿਸਟ੍ਰਿਕਟ ਰਾਜਪੂਤ ਸਭਾ ਦੇ ਵਿੱਚ।
ਭਾਈ ਕੀ
ਜੋ ਆਮ ਆਦਮੀ ਪਾਰਟੀ ਦੇ ਜੋ ਖਡੂਰ ਸਾਹਿਬ ਹਲਕੇ ਤੋਂ ਜੋ ਉਮੀਦਵਾਰ ਆ ਲਾਲਜੀਤ ਸਿੰਘ ਭੁੱਲਰ, ਉਹਨੇ ਇੱਕ ਵਿਵਾਦਿਤ ਬਿਆਨ ਦਿੱਤਾ ਹੈ ਸੁਨਿਆਰ ਬਰਾਦਰੀ ਖਿਲਾਫ ਤੇ ਔਰ ਰਾਮਗੜੀਆ ਬਰਾਦਰੀ ਖਿਲਾਫ। ਅੱਜ ਅਸੀਂ ਸਾਰੇ ਜਾਣੇ ਇੱਥੇ ਇਕਜੁੱਟ ਹੋ ਕੇ, ਇਕੱਠੇ ਹੋ ਕੇ ਉਹਦਾ ਵਿਰੋਧ ਕਰਦੇ ਹਾਂ ਔਰ ਉਹਨਾਂ ਦੀ ਹਾਈ ਕਮਾਂਡ ਨੂੰ ਇਹ ਇੱਕ ਮੈਮੋਰੰਡਮ ਦਿੱਤਾ ਵੀ ਤੁਸੀਂ ਇਹਨੂੰ ਇਹਦੀ ਟਿਕਟ ਕੱਟੀ ਜਾਏ, ਤਾਂ ਜੋ ਇਹ ਬਾਕੀ ਹੋਰ ਜਿਹੜੇ ਮੈਂਬਰਸ ਨੇ ਉਹਨਾਂ ਨੂੰ ਇਸ ਦੀ ਸਮਝ ਆਏ ਵੀ ਕਿਸੇ ਵੀ ਬਰਾਦਰੀ ਬਾਰੇ ਇਸ ਤਰ੍ਹਾਂ ਗਲਤ ਟਿੱਪਣੀ ਜੋ ਕਰੇਗਾ ਤੇ ਉਸ ਦਾ ਇਹ ਵਿਰੋਧ ਕੀਤਾ ਜਾਏਗਾ।
ਸਰ, ਤੁਹਾਡਾ ਬਰਾਦਰੀ ਭਾਈਚਾਰਾ ਉਹਦਾ ਬਾਈਕਾਟ ਕਰੂਗਾ?
ਬਿਲਕੁਲ ਜੀ, ਜੇ ਨਹੀਂ ਕਰਦਾ ਬਾਈਕਾਟ ਵੀ ਕਰੂਗਾ ਔਰ ਕਾਨੂੰਨੀ ਕਾਰਵਾਈ ਵੀ ਅਸੀਂ ਕਰਾਂਗੇ, ਕਿਉਂਕਿ ਇਹ ਹਿੰਦੁਸਤਾਨ ਦਾ ਲਾਅ ਹੈ ਜੀ ਆਪਣਾ ਵੀ ਜਿਹੜਾ ਕੋਈ ਵੀ ਕੋਈ ਫਿਰਤੂ ਫਿਰਕੂ ਪ੍ਰਸਤ ਬਿਆਨ ਦਿੰਦਾ ਹੈ, ਉਹਦੇ ਉਹ ਇਲੈਕਸ਼ਨ ਲੜਨ ਦੇ ਹੱਕਦਾਰ ਨਹੀਂ ਹੈ। ਸੋ ਜਿਹੜਾ ਇਹਨੇ ਬਰਾਦਰੀਆਂ ਬਾਰੇ ਗਲਤ ਬਿਆਨ ਦਿੱਤਾ ਹੈ, ਇਹ ਅਸੀਂ ਕਾਨੂੰਨੀ ਕਾਰਵਾਈ ਵੀ ਬਹੁਤ ਜਲਦੀ ਆਪਣੀ ਸਾਡੀ ਲੀਗਲ ਟੀਮ ਦੇ ਨਾਲ ਸਲਾਹ ਕਰਕੇ ਉਹਨਾਂ ਨੂੰ ਜਲਦੀ ਇੱਕ ਨੋਟਿਸ ਭੇਜਿਆ ਜਾਏਗਾ ਜੀ।
ਅੱਜ ਕਿਹੜੇ ਬ- ਜਗ੍ਹਾ ਸਾੜਿਆ ਗਿਆ ਪੁਤਲਾ?
ਇਹ ਰਾਜਪੂਤ ਭਵਨ ਦੇ ਬਾਹਰ ਫੂਕਾ ਫੂਕਿਆ ਗਿਆ ਜੀ, ਵਿਸ਼ਵਕਰਮਾ ਚੌਂਕ ਦੇ ਵਿੱਚ, Ludhiana ਸਥਿਤ।